ਜਦੋਂ ਪੰਜਾਬ ਪੁਲਿਸ ਦੇ ਮੁਲਾਜ਼ਮ ਖਾਕੀ ਵਰਦੀਆਂ ਪਾ ਕੇ ਇੱਕ ਘਰ ਦੇ ਵਿੱਚ ਦਾਖਲ ਹੋ ਗਏ ਤੇ ਨਾਲ ਉਹਨਾਂ ਦੇ ਐਕਸਾਈਜ਼ ਵਿਭਾਗ ਦੇ ਮੁਲਾਜ਼ਮ, ਤਾਂ ਅੰਦਰਲਾ ਸੀਨ ਦੇਖ ਉਹਨਾਂ ਦੀਆਂ ਅੱਖਾਂ ਵੀ ਚੁੰਧਿਆ ਗਈਆਂ ਕਿ ਕਿਵੇਂ ਇੱਕ ਟੁੱਟੇ ਜਿਹੇ ਘਰ ਦੇ ਵਿੱਚ ਅਜਿਹਾ ਗਲਤ ਧੰਦਾ ਕੀਤਾ ਜਾ ਰਿਹਾ ਸੀ। ਦੱਸ ਦਈਏ ਕਿ ਐਕਸਾਈਜ਼ ਵਿਭਾਗ ਅਤੇ ਪੰਜਾਬ ਪੁਲਿਸ ਵੱਲੋਂ ਸਾਂਝੇ ਆਪਰੇਸ਼ਨ ਦੇ ਦੌਰਾਨ ਪਿੰਡ ਮਾਨਾਵਾਲਾ ਤੋਂ ਹਜ਼ਾਰਾਂ ਲੀਟਰ ਦੇਸੀ ਲਾਹਨ ਬਰਾਮਦ ਕੀਤੀ ਹੈ। ਤਾਂ ਦੱਸ ਦਈਏ ਕਿ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਦੀਆਂ ਹਦਾਇਤਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਇਸ ਪਿੰਡ ਦੇ ਵਿੱਚ ਛਾਪਾ ਮਾਰਿਆ ਗਿਆ ਅਤੇ 68 ਲੀਟਰ ਲਾਹਣ, 500 ਬੋਤਲਾਂ ਨਾਜਾਇਜ਼ ਸ਼ਰਾਬ ਅਤੇ ਦੋ ਭੱਠੀਆਂ ਫੜੀਆਂ ਗਈਆਂ। ਇਸ ਸੰਬੰਧੀ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਮੈਡਮ ਜਗਦੀਪ ਕੌਰ ਅਤੇ ਐਸਐਚਓ ਥਾਣਾ ਲੋਪੋਕੇ ਦੇ ਮੁਖੀ ਕਰਮਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਉਹਨਾਂ ਨੇ ਛਾਪਾ ਮਾਰਿਆ ਤੇ ਵੱਡੀ ਮਾਤਰਾ ਦੇ ਵਿੱਚ ਲਾਹਨ ਬਰਾਮਦ ਹੋਈ ਹੈ।
ਇਹ ਭਾਜੀ ਅਸੀਂ ਜਿਹੜਾ ਹੈਗਾ ਸੀਨੀਅਰ ਅਧਿਕਾਰੀਆਂ ਦੀ ਰਹਿਨੁਮਾਈ ਹੇਠ ਸਾਡੇ ਈਸੀ ਸਾਹਿਬ ਜਿਹੜੇ ਹੈਗੇ ਆ ਵਰੁਣ ਰੁਜ਼ਮ ਜੀ ਔਰ ਜਿਹੜੇ ਹੈਗੇ ਆ ਐਡੀਸ਼ਨਲ ਕਮਿਸ਼ਨਰ ਨੇ ਸਾਡੇ ਦੁਬੇ ਸਾਹਿਬ ਜੀ ਔਰ ਸਾਡੇ ਏਸੀ ਸਾਹਿਬ ਜਿਹੜੇ ਹੈਗੇ ਨੇ ਸੁਖਵਿੰਦਰ ਸਰ ਔਰ ਮੇਰੇ ਈਟੀਓ ਨੇ ਜਿਹੜੇ ਉਹ ਹੈਗੇ ਨੇ ਮਨਜਿੰਦਰ ਗੋਇਲ ਸਰ ਦੀ ਰਹਿਨੁਮਾਈ ਹੇਠ ਜਿਹੜਾ ਕੀਤੀ ਗਈ ਰੇਡ ਸਾਡੇ ਵੱਲੋਂ ਤੇ ਪੁਲਿਸ ਜਿਹੜੇ ਹੈਗੇ ਆ ਥਾਣਾ ਪੁਲਿਸ ਵੱਲੋਂ ਸਾਂਝਾ ਆਪਰੇਟ ਕੀਤਾ ਗਿਆ ਇਹ ਪਿੰਡ ਮਾਨਾ ਵਾਲੇ ਵਿਖੇ ਜੀ।
ਪਿੰਡ ਮਾਨਾ। ਅੱਛਾ ਜੀ, ਕਿੰਨੀ ਕੁ ਲਾਹਨ ਫੜੀ ਗਈ ਤੇ ਕਿੰਨੀ ਕੁ ਸ਼ਰਾਬ ਫੜੀ ਗਈ ਉੱਥੋਂ?
6800 ਲੀਟਰ ਦੇ 6800 ਕੇਜੀ ਜਿਹੜੀ ਹੈ ਲਾਹਣ ਆ, ਦੋ ਚਾਲੂ ਭੱਠੀਆਂ ਨੇ ਤੇ 500 ਬੋਤਲ ਸ਼ਰਾਬ ਦੀ ਹੈ ਜੀ।
ਕੋਈ ਕਾਬੂ ਵੀ ਆਇਆ ਉਹਨਾਂ 'ਚੋਂ?
ਹਾਂਜੀ ਭਾਜੀ, ਸੁਖਜਿੰਦਰ ਸਿੰਘ ਜਿਹੜਾ ਹੈਗਾ ਉਹ ਕਾਬੂ ਵਿੱਚ ਕੀਤਾ ਗਿਆ, ਪਰ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ ਜਸਵੰਤ ਸਿੰਘ ਜੀ, ਉਹ ਉਸ ਮੌਕੇ ਤੋਂ ਫਰਾਰ ਹੋ ਗਏ ਸੀਗੇ ਜੀ।
ਇਹਨਾਂ ਦੇ ਕੋਈ ਅੱਗੇ ਵੀ ਇਸ ਤਰ੍ਹਾਂ ਦੇ ਮਾਮਲੇ ਦਰਜ ਨੇ?
ਹਾਂਜੀ, ਪਹਿਲਾਂ ਵੀ ਦਰਜ ਨੇ, ਬਾਕੀ ਇਹਨਾਂ ਨੂੰ ਅਸੀਂ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਕੀ ਕੀ ਹਦਾਇਤ ਕਰਨੀ ਚਾਹੁੰਦੇ ਜੀ ਤੁਸੀਂ ਮਤਲਬ ਕਿ ਇਹੋ ਜਿਹੇ ਲੋਕਾਂ ਨੂੰ?
ਇਹ ਵੀ ਹਦਾਇਤ ਕਰਨਾ ਚਾਹੁੰਦੇ ਹੈਗੇ ਆ, ਵਾਰ-ਵਾਰ ਅਸੀਂ ਇਹੀ ਕਹਿ ਰਹੇ ਹਾਂ ਕਿ ਇਹ ਗੰਦੀ ਲਾਹਨ ਨਾ ਕੱਢੀ ਜਾਵੇ, ਸ਼ਰਾਬ ਬਹੁਤ ਮਾੜੀ ਹੈ ਤੇ ਜਿਹੜਾ ਵੀ ਪੀਂਦਾ ਹੋ ਸਕਦਾ ਉਹਦੇ ਲੀਵਰ ਵੀ ਬਹੁਤ ਜ਼ਿਆਦਾ ਅਪਸੈਟ ਹੋ ਜੇ, ਖਰਾਬ ਹੋ ਜਾ ਸਕਦਾ। ਤੇ ਅਸੀਂ ਤਾਂ ਇਹੀ ਹੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਇਹ ਲਾਹਨ ਨੂੰ ਨਾ ਕੱਢਿਆ ਜਾਵੇ, ਨਾ ਇਹਦੇ ਤੋਂ ਸ਼ਰਾਬ ਬਣਾਈ ਜਾਵੇ।
ਜੁਆਇੰਟ ਰੇਡ ਸੀ ਪੰਜਾਬ ਪੁਲਿਸ ਦੇ ਨਾਲ ਐਕਸਾਈਜ਼ ਇੰਸਪੈਕਟਰ ਮੈਡਮ ਆਏ ਸੀ। ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਮਾਨਾ ਵਾਲੇ ਇੱਥੇ ਜਸਵੰਤ ਸਿੰਘ ਤੇ ਉਹਦੇ ਬੇਟਾ ਸੁਖਜਿੰਦਰ ਸਿੰਘ ਇੱਥੇ ਸ਼ਰਾਬ ਦਾ ਕੰਮ ਕਰਦੇ ਨੇ, ਤੇ ਜੋ ਜੁਆਇੰਟ ਰੇਡ ਦੇ ਦੌਰਾਨ ਇਹਨਾਂ ਕੋਲ 6800 ਲੀਟਰ ਲਾਹਣ, 500 ਬੋਤਲਾਂ ਸ਼ਰਾਬ ਕਾਬੂ ਕੀਤੀ ਗਈ ਆ। ਜਿਹੜਾ ਬੇਟਾ ਵਾ ਉਹ ਕਾਬੂ ਕਰ ਲਿਆ ਵਾ, ਜਿਹਦੀ ਆਪਾਂ ਗ੍ਰਿਫਤਾਰੀ ਪਰਚਾ ਦੇ ਕੇ ਗ੍ਰਿਫਤਾਰੀ ਕਰ ਲੈਣਗੇ, ਤੇ ਜਿਹੜਾ ਪਿਓ ਉਹਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਇਹ ਕਿੰਨੇ ਕੁ ਦੇਰ ਦਾ ਇਹ ਕੰਮ ਕਰਦਾ ਆ ਰਿਹਾ ਕੋਈ ਪਹਿਲਾਂ ਪਤਾ?
ਬਾਕੀ ਇਹ ਪੁੱਛਗਿੱਛ ਕਰਕੇ ਇਹਨਾਂ ਨੂੰ ਵੇਖਦੇ, ਪਹਿਲਾਂ ਵੀ ਇਹਨਾਂ ਤੇ ਪੁਰਾਣੇ ਪਰਚੇ ਹੈਗੇ ਨੇ ਤੇ ਉਹਨਾਂ ਦੇ ਵਿੱਚ ਅਰੈਸਟ ਪੈ ਚੁੱਕੀ ਇਹਨਾਂ ਦੀ, ਤੇ ਹੁਣ ਇਹਦੇ ਵਿੱਚ ਪਾ ਕੇ ਤੇ ਫਿਰ
ਇਹ ਸਾਰੀ ਦੀ ਸਾਰੀ ਇੱਕੋ ਬੰਦੇ ਕੋਲ ਫੜੀ ਗਈ, ਇੱਕੋ ਘਰ ਤੋਂ?
ਦੋ ਘਰਾਂ ਦੇ ਵਿੱਚ ਹੀ, ਪਰ ਇਹਨਾਂ ਦਾ ਹੀ ਘਰ ਸੀ ਉਹ ਵੀ।
ਖੈਰ, ਪੰਜਾਬ ਦੇ ਵਿੱਚ ਵੱਧ ਰਹੇ ਨਸ਼ਿਆਂ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਲਗਾਤਾਰ ਸਰਗਰਮ ਨਜ਼ਰ ਆ ਰਹੇ ਨੇ ਤੇ ਉਹਨਾਂ ਵੱਲੋਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦੇ ਹੁਣ ਜਿੱਥੇ ਵੀ ਕੋਈ ਸ਼ੱਕ ਹੁੰਦਾ ਜਾਂ ਕੋਈ ਗੁਪਤ ਸੂਚਨਾ ਮਿਲਦੀ ਆ, ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਛਾਪਾ ਮਾਰਿਆ ਜਾਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।